ਜਿਹੜੇ ਲੋਕ ਪੰਜਾਬ ਦੇ ਕਿਸੇ ਮਸਲੇ ਤੇ, ਚਾਹੇ ਨੌਜਵਾਨ ਸਿੱਖਾਂ ਤੇ NSA ਲਾਣਾ ਹੋਵੇ, ਉਹਦੀ ਐਕਸਟੈਂਸ਼ਨ ਕਰਨੀ ਹੋਵੇ, ਚਾਹੇ ਕਿਸਾਨਾਂ ਤੇ ਹੋ ਰਹੇ ਪੰਜਾਬ ਦੇ ਅੰਦਰ ਹਰਿਆਣਾ ਦੇ ਅਤਿਆਚਾਰ ਹੋਵੇ, ਚਾਹੇ ਜ਼ਹਿਰੀਲੀ ਸ਼ਰਾਬ ਨਾਲ ਹੁਣ ਮਰ ਰਹੇ ਰੋਜ਼ ਲੋਕਾਂ ਦਾ ਹੋਵੇ, ਚਾਹੇ ਨਸ਼ੇ ਦੇ ਮੁੱਦੇ ਹੋਣ, ਚਾਹੇ ਮਾਈਨਿੰਗ ਦਾ ਮੁੱਦਾ ਹੋਵੇ, ਹਰ ਤਰ੍ਹਾਂ ਦੇ ਪੰਜਾਬ ਦੇ ਗੰਭੀਰ ਮੁੱਦਿਆਂ ਤੇ ਚੁੱਪ ਰਹਿਣ ਵਾਲਿਆਂ ਨੂੰ ਜਦੋਂ ED ਨੇ ਖੁੱਡ 'ਚ ਪਾਣੀ ਪਾਇਆ, ਉਹ ਸਾਰੇ ਬਾਹਰ ਨਿਕਲੇ ਔਰ ਬੋਲਣਾ ਸ਼ੁਰੂ ਹੋ ਗਏ। ਸੋ ਮੈਂ ਤਾਂ ਧੰਨਵਾਦ ਕਰੂੰਗਾ ED ਦਾ ਕਿ ਉਹਨਾਂ ਨੇ ਇਹ ਕਦਮ ਚੱਕਿਆ। ਘੱਟੋ ਘੱਟ ਗੂੰਗੇ ਬੋਲੇ ਤਾਂ ਸਹੀ, ਚਾਹੇ ਪੰਜਾਬ ਦੇ ਹੱਕ 'ਚ ਨਾ ਬੋਲੇ ਸਹੀ, ਪਰ ਬੋਲੇ ਤਾਂ ਸਹੀ। ਹੁਣ ਮੈਂ ਗੱਲ ਕਰੂੰਗਾ ਲੀਗਲ ਪੁਆਇੰਟ ਆਫ ਵਿਊ। ਜਿਹੜੇ ਉਹ ਗੂੰਗੇ ਅਚਾਨਕ ਬੋਲ ਉੱਠੇ ਔਰ ਉਹ ਬੇਤਰਕ, ਬੇਤੁਕੀਆਂ ਗੱਲਾਂ, ਗੈਰ ਕਾਨੂੰਨੀ ਗੱਲਾਂ, ਤੱਥਾਂ ਤੇ ਦੂਰ ਗੱਲਾਂ ਕਰ ਰਹੇ ਆ। ਕਾਨੂੰਨ ਚੱਲਦਾ ਹੈ Criminal Procedure Code, Indian Penal Code, ਜੋ ਕੇਸ ਕੇਜਰੀਵਾਲ ਤੇ ਹੋਇਆ ਤੇ ਬਾਕੀਆਂ ਤੇ ਹੋ ਰਿਹਾ ਹੈ, ਤੇ Prevention of Money Laundering Act, Prevention of Corruption Act, ਇਹਨਾਂ ਦੇ ਨੇੜੇ ਤੇੜੇ ਔਰ ਇਹਨੂੰ ਸਭ ਨੂੰ ਬੰਨ੍ਹਦਾ ਸੰਵਿਧਾਨ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜੋ ਲਿਖਿਆ ਹੋਇਆ ਸੰਵਿਧਾਨ ਹੈ, ਜਿਹਦੀ ਫੋਟੋ ਇਹ ਪਿੱਛੇ ਲਾਉਂਦੇ ਆ। ਤੇ ਪਰ ਉਹਨੂੰ ਨਾ ਮੰਨਣ ਦੀ ਬਜਾਏ, ਦੇਖੋ, ਕੇਜਰੀਵਾਲ ਨੇ ਜਾਂ ਮਨੀਸ਼ ਸਿਸੋਦੀਆ ਨੇ ਪਹਿਲਾਂ ਕੋਰਟਾਂ 'ਚ ਫਾਈਲਾਂ ਕੀਤੀਆਂ। ਕੇਜਰੀਵਾਲ ਨੇ ਡਿਸਟ੍ਰਿਕਟ ਕੋਰਟ ਗਿਆ, ਫਿਰ ਹਾਈ ਕੋਰਟ ਗਿਆ, ਸੁਪਰੀਮ ਕੋਰਟ 'ਚ ਵਿਡਰਾਅ ਕੀਤੀ। ਉਹ ਸਾਰੀ ਕਿਉਂ ਕੀਤੀ? ਉਹ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਥਰੂ ਕੀਤੀ, ਜੋ ਐਪਲੀਕੇਸ਼ਨਾਂ ਫਾਈਲ ਕੀਤੀਆਂ ਤੇ ਪਰ ਹਰ ਜਗ੍ਹਾ ਤੇ ਨਕਾਰਿਆ ਗਿਆ। ਜਦੋਂ CrPC ਦੇ ਅਕੋਰਡਿੰਗਲੀ ਨੌ ਨੌ ਸਮਨ ਭੇਜੇ ਗਏ ਤਾਂ ਉਹਨੇ ਉਹਦਾ ਜਵਾਬ ਨਹੀਂ ਦਿੱਤਾ, ਤਾਂ ਕਾਨੂੰਨ ਦੀ ਉਲੰਘਣਾ ਹੋਈ ਨਾ। ਤਾਂ ਹਾਈ ਕੋਰਟ ਨੇ ਵੀ ਇਹੀ ਸਵਾਲ ਕਰਿਆ ਕਿ ਭਾਈ ਤੈਨੂੰ ਇੰਨੇ ਸਮਨ ਗਏ, ਤੂੰ ਜਾ ਕਿਉਂ ਨਹੀਂ ਰਿਹਾ, ਅਰੈਸਟ ਸਟੇ ਨਹੀਂ ਕੀਤੀ, ED ਨੇ ਚੱਕ ਲਿਆ। ਆਪਾਂ ਕਹੀਏ ਜੇ ED ਨੇ ਖੁੱਡ 'ਚ ਪਾਣੀ ਪਾਇਆ, ਚੂਹੇ ਬਾਹਰ ਨਿਕਲ ਆਏ, ਰੌਲਾ ਪਾਉਣ ਲੱਗ ਗਏ। ਹੁਣ ਬਾਰ-ਬਾਰ ਇੱਕ ਆਂਟੀ, ਜਿਹੜੀ ਆਤਿਸ਼ੀ ਆਂਟੀ ਬਾਰ-ਬਾਰ ਆ ਕੇ ਰੌਲਾ ਪਾਉਂਦੀ ਹੈ, ਝੂਠ ਬੋਲਦੀ ਰੋਜ਼, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਹਾਂ ਕਿ ਕਾਨੂੰਨ ਜਿਹੜਾ CrPC ਦੀ ਬਜਾਏ ਕੇਜਰੀਵਾਲ ਕ੍ਰਿਮੀਨਲ ਪ੍ਰੋਸੀਜਰ ਕੋਡ ਤੇ ਚੱਲਦਾ ਹੈ? ਕਿਆ IPC ਦੀ ਜਗ੍ਹਾ ਇੰਡੀਅਨ ਪੀਨਲ ਕੇਜਰੀਵਾਲ ਕੋਡ ਦੇ ਥਰੂ ਚੱਲਦਾ ਹੈ? ਕਿਆ Prevention of Money Laundering Act Kejriwal Prevention of Money Laundering Act ਦੇ ਹਿਸਾਬ ਨਾਲ ਚੱਲਦਾ ਵੀ ਜੋ ਕੇਜਰੀਵਾਲ ਨੇ ਕਹਿ ਤਾ ਉਹੀ ਕਾਨੂੰਨ ਹੈ? ਕਾਨੂੰਨ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲਦਾ ਹੈ। ਹੁਣ ਇਹ ਕਹਿੰਦੇ ਆ ਕਿ ਕੋਰਟ 'ਚ ਕੇਸ ਚੱਲ ਰਿਹਾ ਸੀਗਾ ਜੀ, ਅਰੈਸਟ ਕਰ ਲਈ, ਇਲੀਗਲ ਹੋਈ। ਮੈਂ ਤਾਂ ਫਿਰ ਭਗਵੰਤ ਮਾਨ ਨੂੰ ਬੇਨਤੀ ਕਰਦਾ, ਹੋਮ ਮਿਨਿਸਟਰ ਵੀ ਹੈ, ਕਿ ਰੋਜ਼ ਹਜ਼ਾਰਾਂ ਹੀ ਐਪਲੀਕੇਸ਼ਨਾਂ ਐਂਟੀਸਪੇਟਰੀ ਬੇਲਾਂ ਜਿਹੜੀਆਂ ਡਿਸਟ੍ਰਿਕਟ ਕੋਰਟਾਂ ਤੋਂ ਲੈ ਕੇ Honourable Punjab and Haryana High Court 'ਚ ਪੈਂਦੀਆਂ ਨੇ, ਤੇ ਜਿਨ੍ਹਾਂ 'ਚ ਅਰੈਸਟ ਸਟੇ ਨਹੀਂ ਹੁੰਦੀ, ਕਿਉਂਕਿ ਅਰੈਸਟ ਸਟੇ ਦੇਖੋ, ਇਹ ਸਮਝਣ ਦੀ ਗੱਲ ਹੈ, ਅਰੈਸਟ ਸਟੇ ਉਸੇ 'ਚ ਹੁੰਦੀ ਹੈ ਜਿਹੜੇ ਜੈਨੂਇਨ ਕੇਸ ਹੁੰਦੇ ਆ। ਜਿਹੜਾ ਮਾੜਾ ਜਿਹਾ ਵੀ ਡਾਊਟ ਹੁੰਦਾ, ਉਸ 'ਚ ਅਰੈਸਟ ਸਟੇ ਕੋਰਟ ਨਹੀਂ ਕਰਦਾ। ਤੇ ਪੁਲਿਸ ਜਾ ਕੇ ਉਹ ਐਂਟੀਸਪੇਟਰੀ ਬੇਲਾਂ ਜਿਨ੍ਹਾਂ 'ਚ ਅਰੈਸਟ ਸਟੇ ਨਹੀਂ ਹੁੰਦੀ, ਕੇਸ ਫਾਈਲ ਹੁੰਦੇ ਸਾਰ ਹੀ ਕੋਰਟਾਂ 'ਚ ਪੁਲਿਸ ਨੂੰ ਪਤਾ, ਨੋਟਿਸ ਜਾਂਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਬੰਦੇ ਨੇ ਫਾਈਲ ਕਰਤਾ, ਫਟਾਫਟ ਉਹਨੂੰ ਚੱਕਣ ਲੰਘ ਜਾਂਦੇ ਆ ਔਰ ਚੱਕ ਲੈਂਦੇ ਆ, ਜਿਹਦੇ ਨਾਲ ਉਹ ਇਨਫਰਕਚੁਅਸ ਹੋ ਜਾਂਦੀ ਹੈ। ਉਹੀ ਕੇਜਰੀਵਾਲ ਨਾਲ ਹੋਇਆ। ਉਹ ਹਾਈ ਕੋਰਟ ਗਿਆ, ਆਨਰੇਬਲ ਹਾਈ ਕੋਰਟ ਨੇ ਅਰੈਸਟ ਸਟੇ ਨਹੀਂ ਕੀਤੀ, ਈਡੀ ਨੇ ਚੱਕ ਲਿਆ। ਤੋ ਮੈਂ ਤਾਂ ਕਹਿੰਦਾ ਵੀ ਜੇ ਇਹਨੂੰ ਗਲਤ ਮੰਨਦਾ ਹੈ, ਜੇ ਕਹਿੰਦੇ ਵੀ ਕੋਰਟ 'ਚ ਕੇਸ ਚੱਲਦੇ ਫਿਰ ਵੀ ਈਡੀ ਨੇ ਚੱਕ ਲਿਆ, ਤਾਂ ਇੱਕ ਭਗਵੰਤ ਮਾਨ ਨੂੰ ਆਫੀਸ਼ੀਅਲੀ ਆਰਡਰ ਡੀਜੀਪੀ ਪੰਜਾਬ ਨੂੰ ਇਸ਼ੂ ਕਰ ਦੇਣਾ ਚਾਹੀਦਾ ਹੈ ਕਿ ਜਿੰਨੇ ਵੀ ਐਂਟੀਸਪੇਟਰੀਆਂ ਬੇਲਾਂ ਪੰਜਾਬ 'ਚ ਰੋਜ਼ ਕਈ ਹਜ਼ਾਰਾਂ ਫਾਈਲ ਹੁੰਦੀਆਂ ਥੱਲੇ ਸੈਸ਼ਨ ਤੇ ਉੱਪਰ ਕੋਰਟਾਂ 'ਚ, ਵੀ ਅਰੈਸਟ ਸਟੇ ਹੋਵੇ ਚਾਹੇ ਨਾ ਹੋਵੇ, ਕਿਸੇ ਬੰਦੇ ਨੂੰ ਵੀ ਪੁਲਿਸ ਨੇ ਅਰੈਸਟ ਨਹੀਂ ਕਰਨਾ। ਫਿਰ ਤਾਂ ਅਸੀਂ ਮੰਨੀਏ ਵੀ ਕੇਜਰੀਵਾਲ ਨਾਲ ਧੱਕਾ ਨਹੀਂ ਹੋਇਆ, ਕਿਉਂਕਿ ਇਹ ਧੱਕਾ ਤਾਂ ਰੋਜ਼ ਪੰਜਾਬ ਦੇ ਲੋਕਾਂ ਨਾਲ ਹੋ ਰਿਹਾ ਹੈ, ਇਹ ਧੱਕਾ ਤਾਂ ਹਿੰਦੁਸਤਾਨ 'ਚ ਰੋਜ਼ ਹਰੇਕ ਕਿਸੇ ਨਾਲ ਹੁੰਦਾ ਹੈ। ਸੋ ਇਸ ਕਰਕੇ ਝੂਠ ਬੋਲਣਾ ਬੰਦ ਕਰੋ। ਮੈਂ ਫਿਰ ਇੱਕ ਵਾਰੀ ਧੰਨਵਾਦੀ ਹਾਂ ਈਡੀ ਦਾ, ਜਿਹਨੇ ਖੁੱਡ 'ਚ ਪਾਣੀ ਪਾਇਆ ਔਰ ਚੂਹੇ ਕੱਢ